ਦੇ ਨਾਲ ਗੱਲਬਾਤ ਕਰਨ ਲਈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਉਹ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜ ਰਹੇ ਆ, ਇਹਨਾਂ ਦੇ ਕੀ ਵਿਚਾਰ ਆ, ਆਓ ਜਾਣਦੇ।
ਸਭ ਤੋਂ ਪਹਿਲਾਂ ਸਰਦਾਰ ਦਲਬੀਰ ਸਿੰਘ ਉਦੋਕੇ ਜੀ, ਸਰਦਾਰ ਰਿਸ਼ਪਾਲ ਸਿੰਘ ਕਲਸੀਆਂ, ਤੁਹਾਡਾ ਧੰਨਵਾਦ ਜੀ। ਬਾਕੀ ਰਹੀ ਗੱਲ ਵੀਰ ਜੀ, ਮੈਂ ਆਮ ਆਦਮੀ ਪਾਰਟੀ ਦਾ ਵਰਕਰ ਸਾਂ ਤੇ ਮੈਂ ਇਹਨਾਂ ਦੇ ਵਿੱਚੋਂ ਇੱਕ ਮੇਰੇ ਕੋਲ, ਦੋ ਮੇਰੇ ਕੋਲ ਅਹੁਦੇ ਇਹਨਾਂ ਦੇ ਜੀ। ਇੱਕ ਹੈਗਾ ਜੀ ਜੁਆਇੰਟ ਸੈਕਟਰੀ ਡਿਸਟ੍ਰਿਕਟ ਤਰਨਤਾਰਨ ਆਮ ਦਾ, ਦੂਸਰਾ ਹੈਗਾ ਜੀ ਬੀਸੀ ਵਿੰਗ ਦਾ ਸੈਕਟਰੀ ਡਿਸਟ੍ਰਿਕਟ ਤਰਨਤਾਰਨ ਤੋਂ। ਜਿੱਥੇ ਵੀ ਜੀ ਸਾਡੀ ਕੌਮ ਦੀ ਗੱਲ ਆਉਂਦੀ ਹੈ ਨਾ ਜੀ, ਉੱਥੇ ਸਾਨੂੰ ਜਿਹੜੇ ਅਹੁਦੇ ਆ ਕੁਛ ਨਹੀਂ ਅਹਿਮੀਅਤ ਰੱਖਦੇ ਸਾਡੇ ਅੱਗੇ। ਜਿਹੜੀਆਂ ਸਰਦਾਰੀਆਂ ਸਾਡੇ ਸਿਰ ਤੇ ਦਸਤਾਰ ਆ ਜੀ, ਉਹ ਸਾਨੂੰ ਸੁਸ਼ੋਭਿਤ ਹੋਵੇ ਤਾਂ ਸਭ ਤੋਂ ਵਧੀਆ ਲੱਗਦੀ ਆ। ਸੋ ਇਸ ਕਰਕੇ ਵੀਰ ਜੀ, ਅਸੀਂ ਆਪਦਾ ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਜੋ ਵੀ ਇਲੈਕਸ਼ਨ ਆ, ਅਸੀਂ ਤਨੋਂ ਮਨੋਂ ਜਿਤਾਵਾਂਗੇ। ਸਾਡੇ ਅੱਜ ਵੀ ਮਾਝੇ ਦੇ ਜੋ ਜਰਨੈਲ ਆ ਹਲਕਾ ਖਡੂਰ ਸਾਹਿਬ ਤੋਂ, ਸਭ ਤੋਂ ਪਹਿਲਾਂ ਭਾਈ ਸਿਮਰਨਜੀਤ ਮਾਨ ਸਿੰਘ ਮਾਨ ਦੀ ਜਾਨ ਬਚਾ ਕੇ ਜੇਲ੍ਹ ਚੋਂ ਕੱਢ ਕੇ ਲਿਆਂਦਾ ਜੀ, ਉਦਾਂ ਹੀ ਅੱਜ ਸਾਡਾ ਹਲਕਾ ਖਡੂਰ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਚੋਂ ਕੱਢ ਕੇ ਲਿਆਵਾ ਲਿਆਵਾਂਗੇ ਤੇ ਉਹਨਾਂ ਦੇ ਘਰਦਿਆਂ ਵਾਰਸਾਂ ਨੂੰ ਇਹ ਦਵਾਂਗੇ, ਲਓ ਜੀ ਤੁਹਾਡਾ ਅੰਮ੍ਰਿਤਪਾਲ ਸਿੰਘ ਤੁਹਾਡੇ ਕੋਲ ਆ। ਇਸ ਕਰਕੇ ਅਸੀਂ ਆਪਦੇ ਪਹਿਲਾਂ ਵੀ ਕੌਮ ਦੇ ਹੀਰੇ ਬਹੁਤ ਗਵਾ ਚੁੱਕੇ ਆ, ਪਰ ਅਸੀਂ ਅੱਜ ਨਹੀਂ ਚਾਹੁੰਦੇ ਵੀ ਜੋ ਸਾਡੀ ਕੌਮ ਦਾ ਹੀਰਾ ਅਸੀਂ ਇਹਨਾਂ ਨੂੰ ਗਵਾਈਏ, ਕਿਉਂਕਿ ਸਾਨੂੰ ਮਾਣ ਆ ਸਾਡੇ ਖਡੂਰ ਸਾਹਿਬ ਹਲਕੇ ਤੇ ਸਾਡੇ ਜਿਹੜੇ ਜਰਨੈਲ ਆ, ਉਸ ਤਰ੍ਹਾਂ ਹੀ ਅੱਜ ਤਨੋਂ ਮਨੋਂ ਜ਼ੋਰ ਲਾ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰਾਉਣਗੇ ਜਿਤਾ ਕੇ।
ਇਹ ਵੀਰ ਜੀ, ਦੂਜੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਹੈ, ਉਹਨਾਂ ਦੇ ਜਿਹੜੇ ਆਗੂ ਆ, ਜਿਵੇਂ ਇੱਕ ਨੇ ਰਾਮਗੜ੍ਹੀਆ ਬਰਾਦਰੀ ਬਾਰੇ ਬਹੁਤ ਗਲਤ ਸ਼ਬਦਾਵਲੀ ਵਰਤੀ ਤੇ ਇੱਕ ਹਲਕਾ ਖਡੂ ਅਹ ਜਿਹੜੇ ਹਲਕਾ ਖੇਮਕਰਨ ਦੇ ਅਹ ਸਾਬਕਾ ਵਿਧਾਇਕ ਹੈ ਸੁਖਪਾਲ ਸਿੰਘ ਜੀ ਭੁੱਲਰ ਨੇ ਅਕਾਲੀ ਦਲ ਚੋਂ ਆਏ ਲੋਕਾਂ ਨੂੰ ਪਟਾ ਪਾਉਣ ਦੀ ਗੱਲ ਕੀਤੀ, ਉਹਨੂੰ ਤੁਸੀਂ ਕਿਵੇਂ ਵੇਖਦੇ?
ਚਲੋ ਵੀਰ ਜੀ, ਯਾਰ ਬਹੁਤ ਲੰਮੀ ਚੌੜੀ ਗੱਲ ਆ, ਤਾਂ ਆਪਾਂ ਗੱਲ ਹੀ ਨਹੀਂ ਕਰਨੀ। ਉਹ ਆਪੋ ਆਪਣੀ ਸੋਚ ਆ। ਇਸ ਗੱਲ ਦਾ ਜਵਾਬ ਮੈਂ ਨਹੀਂ ਦਊਂਗਾ, ਇਸ ਗੱਲ ਦਾ ਜਵਾਬ ਆਪਣਾ ਜੋ ਜੁਝਾਰੂ ਵਰਕਰ ਆ ਉਹ ਦੇਣਗੇ ਜੀ।
ਹੁਣ ਤੁਹਾਡੇ ਵੱਲੋਂ ਜਾਣੀ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਸਪੋਰਟ ਕੀਤੀ ਜਾ ਰਹੀ ਹੈ ਤੇ ਕਿੰਨੇ ਕੁ ਲੋਕ ਤੁਹਾਡੇ ਨਾਲ ਜੁੜੇ ਆ ਤੇ ਕਿਸ ਤਰ੍ਹਾਂ ਚੱਲੇ?
ਦੇਖੋ ਜੀ, ਮੈਂ ਜਿਹੜੀ ਆਪਦੀ ਗੱਲ ਕਰਦਾ ਜੀ, ਮੈਂ ਤਾਂ ਇੱਕ ਕੁਛ ਵੀ ਨਿਮਾਣਾ ਜਿਹਾ ਇੱਕ ਇਨਸਾਨ ਆ। ਬਾਕੀ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਆ, ਤੁਹਾਨੂੰ ਖਡੂਰ ਸਾਹਿਬ ਹਲਕੇ ਦੇ ਲੋਕ ਦੱਸਣਗੇ ਵੀ ਅਸੀਂ ਕਿੱਦਾਂ ਤਨ ਮਨ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣੇ ਆ। ਆ ਤੁਹਾਨੂੰ ਗਿਣਤੀ ਵਾਲੇ ਦਿਨ ਹੀ ਪਤਾ ਲੱਗੂਗਾ ਜੀ।
ਚਲੋ, ਸੋ ਵੀਰ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਆਪਣੇ ਵਿਚਾਰ ਦੱਸੇ। ਦਲਵੀਰ ਉਦੋਕੇ, ਤਰਨਤਾਰਨ ਤੋਂ।